ਸਤਿ ਸ਼੍ਰੀ ਅਕਾਲ ਜੀ। ਰਾਤ ਦੇ ਖਾਣੇ ਤੋਂ ਬਾਅਦ ਰਵੀ ਆਪਣੇ ਪਾਪਾ ਦੇ ਕੋਲ, ਜਿਹੜੇ ਇੱਕ ਕਿਤਾਬ ਪੜ੍ਹ ਰਹੇ ਸੀ, ਉਹਨਾਂ ਕੋਲ ਆ ਕੇ ਬਹਿ ਜਾਂਦਾ ਆ। ਕੀ ਗੱਲ ਆ, ਕੁਝ ਕਹਿਣਾ ਚਾਹੁੰਦਾ ਆ? ਉਹਦੇ ਪਾਪਾ ਨੇ ਆਪਣੇ ਬੇਟੇ ਰਵੀ ਕੋਲੋਂ ਪੁੱਛਿਆ। ਪਾਪਾ, ਹੁਣ ਸਾਨੂੰ ਕਾਰ ਖਰੀਦ ਲੈਣੀ ਚਾਹੀਦੀ ਆ, ਪਰਿਵਾਰ ਵੱਧ ਰਿਹਾ ਆ, ਕਾਰ ਖਰੀਦਣ ਨਾਲ ਆਸਾਨੀ ਹੋ ਜਾਵੇਗੀ, ਰਵੀ ਬੋਲਿਆ। ਪਰ ਕਾਰ ਖਰੀਦਣ ਲਈ ਪੈਸੇ ਕਿੱਥੋਂ ਆਉਣਗੇ? ਰਵੀ ਦੇ ਪਾਪਾ ਨੇ ਪੁੱਛਿਆ। ਪਾਪਾ, ਆਪਣੇ ਪਰਿਵਾਰ ਦੇ ਹਿਸਾਬ ਨਾਲ ਸੱਤ ਸੀਟਾਂ ਵਾਲੀ ਗੱਡੀ ਤਾਂ ਲੈਣੀ ਹੀ ਪਊਗੀ। ਮੈਂ ਤੇ ਵੱਡਾ ਵੀਰ ਪੈਸੇ ਪਾ ਕੇ ਥੋੜ੍ਹੇ ਜਿਹੇ ਪੈਸਿਆਂ ਦਾ ਅਰੇਂਜਮੈਂਟ ਤਾਂ ਕਰ ਲਵਾਂਗੇ, ਬਾਕੀ ਮੈਂ ਲੋਨ ਲੈ ਲਵਾਂਗਾ, ਰਵੀ ਬੋਲਿਆ। ਉਹਦੇ ਪਾਪਾ ਨੇ ਹਾਂ ਜਾਂ ਨਾ ਕੁਝ ਨਹੀਂ ਕਿਹਾ। ਅਗਲੇ ਦਿਨ ਦੁਪਹਿਰੇ ਦੋ ਵਜੇ ਰਵੀ ਖਾਣਾ ਖਾਣ ਲਈ ਘਰ ਆਉਂਦਾ ਆ। ਆਉਂਦਿਆਂ ਹੀ ਉਹ ਆਪਣੇ ਪਾਪਾ ਨੂੰ ਸਵਾਲ ਕਰਦਾ ਆ, ਪਾਪਾ, ਤੁਸੀਂ ਸਾਡੇ ਸਾਂਝੇ ਖਾਤੇ ਵਿੱਚੋਂ ਦੋ ਲੱਖ ਰੁਪਏ ਕਢਵਾਏ ਆ, ਇੰਨੇ ਪੈਸਿਆਂ ਦੀ ਕੀ ਲੋੜ ਪੈ ਗਈ ਸੀ? ਰਵੀ ਨੇ ਹੈਰਾਨੀ ਨਾਲ ਪੁੱਛਿਆ। ਹਾਂ, ਉਹ ਪੈਸੇ ਮੈਂ ਆਪਣੇ ਉੱਤੇ ਖਰਚ ਨਹੀਂ ਕੀਤੇ। ਤੇਰੀ ਛੋਟੀ ਭੈਣ ਦੀ ਗੋਦ ਭਰਾਈ ਵਿੱਚ ਜਿਹੜੇ ਉਹਨੂੰ ਗਹਿਣੇ ਤੇ ਕੱਪੜੇ ਦਿੱਤੇ ਸੀ, ਉਸੇ ਦਾ ਬਕਾਇਆ ਦਿੱਤਾ ਆ, ਰਵੀ ਦੇ ਪਾਪਾ ਨੇ ਕਿਹਾ। ਕੁੜੀ ਨੂੰ ਸੋਨੇ ਦਾ ਪੈਂਡਲ, ਉਹਦੇ ਪਤੀ ਨੂੰ ਸੋਨੇ ਦੀ ਅੰਗੂਠੀ, ਸੱਸ ਨੂੰ ਵਾਲੀਆਂ, ਇਹਨਾਂ ਸਾਰੀਆਂ ਚੀਜ਼ਾਂ ਦਾ ਬਿੱਲ ਡੇਢ ਲੱਖ ਰੁਪਏ ਬਣਿਆ ਸੀ ਤੇ ਬਾਕੀ ਕੁਝ ਸੂਟ ਵੀ ਦੇਣੇ ਪਏ, ਰਵੀ ਦੇ ਪਾਪਾ ਨੇ ਦੱਸਿਆ। ਪਰ ਸਾਡੇ ਨਾਲ ਤਾਂ ਬਸ ਭੈਣ ਨੂੰ ਸੋਨੇ ਦਾ ਸੈੱਟ ਤੇ ਜੀਜਾ ਜੀ ਨੂੰ ਪੰਜ ਹਜ਼ਾਰ ਨਗਦ ਤੇ ਉਹਦੀ ਸੱਸ ਨੂੰ ਤੇ ਜਠਾਣੀ ਨੂੰ ਸੂਟ, ਸਹੁਰੇ ਤੇ ਜੇਠ ਨੂੰ ਕੁੜਤੇ ਪਜਾਮੇ ਦੀ ਹੀ ਗੱਲ ਹੋਈ ਸੀ। ਇਹ ਅੰਗੂਠੀ ਤੇ ਵਾਲੀਆਂ ਦੇਣ ਦੀ ਗੱਲ ਤਾਂ ਹੋਈ ਹੀ ਨਹੀਂ ਸੀ। ਤੇ ਤੁਸੀਂ ਜਾਂ ਮਾਂ ਨੇ ਗੋਦ ਭਰਾਈ 'ਚ ਜਾਂਦੇ ਹੋਏ ਸਾਨੂੰ ਕੁਝ ਦਿਖਾਇਆ ਵੀ ਨਹੀਂ ਸੀ। ਮਾਂ ਦੇ ਨਾਲ ਵੱਡਾ ਵੀਰ ਤੇ ਭਾਬੀ ਵੀ ਗਏ ਸੀ, ਅਸੀਂ ਤਾਂ ਨਾਲ ਗਏ ਹੀ ਨਹੀਂ ਸੀ। ਘੱਟ ਤੋਂ ਘੱਟ ਸਾਨੂੰ ਦੱਸ ਤਾਂ ਦਿੰਦੇ। ਮੈਂ ਕਦੋਂ ਦਾ ਗੱਡੀ ਖਰੀਦਣ ਲਈ ਪੈਸੇ ਜੋੜ ਰਿਹਾ ਸੀ। ਇੱਕ ਇੱਕ ਪਾਲਿਸੀ ਵੇਚਣ ਵਿੱਚ ਮੇਰੀ ਇੰਨੀ ਮਿਹਨਤ ਲੱਗੀ ਸੀ, ਫਿਰ ਜਾ ਕੇ ਦੋ ਪੈਸੇ ਕਮਿਸ਼ਨ ਦੇ ਮਿਲਦੇ ਆ। ਮੈਂ ਇਹ ਸਾਰਾ ਕੁਝ ਆਪਣੇ ਸੁੱਖ ਲਈ ਕਰ ਰਿਹਾ ਆ ਤਾਂ ਕਿ ਸਾਰੇ ਆਰਾਮ ਨਾਲ ਰਹਿ ਸਕਣ, ਰਵੀ ਨੇ ਹੌਲੀ ਜਿਹੀ ਕਿਹਾ। ਇਹ ਬਸ ਅੱਜ ਦੀ ਹੀ ਗੱਲ ਨਹੀਂ ਸੀ। ਛੇ ਸਾਲ ਤੋਂ ਜਦੋਂ ਦਾ ਰਵੀ ਬੀਮੇ ਵਾਲੀ ਨੌਕਰੀ ਵਿੱਚ ਲੱਗਾ ਸੀ, ਉਦੋਂ ਦਾ ਕਮਾਉਣ ਲੱਗਾ, ਉਦੋਂ ਦਾ ਉਹਦੇ ਪਾਪਾ ਉਹਦੇ ਪੈਸਿਆਂ ਤੇ ਆਪਣਾ ਪੂਰਾ ਕੰਟਰੋਲ ਰੱਖਦੇ। ਉਹਨਾਂ ਨੇ ਸ਼ੁਰੂ ਤੋਂ ਹੀ ਆਪਣੇ ਬੇਟੇ ਦੇ ਨਾਲ ਆਪਣਾ ਸਾਂਝਾ ਅਕਾਊਂਟ ਖੁਲਵਾ ਲਿਆ ਸੀ।
ਇਸ ਤੋਂ ਦੋ ਸਾਲ ਪਹਿਲਾਂ ਰਵੀ ਨੇ ਜਦੋਂ ਥੋੜ੍ਹੇ ਜਿਹੇ ਪੈਸੇ ਜਮ੍ਹਾਂ ਕੀਤੇ ਤਾਂ ਉਹਦੇ ਪਿਤਾ ਨੇ ਉਹਨੂੰ ਬਿਨਾਂ ਦੱਸੇ ਇੱਕ ਲੱਖ ਰੁਪਏ ਆਪਣੀ ਵੱਡੀ ਕੁੜੀ ਨੂੰ ਭੇਜ ਦਿੱਤੇ ਸੀ, ਕਿਉਂਕਿ ਉਹ ਆਪਣੇ ਸਹੁਰਿਆਂ ਨਾਲ ਲੜ ਝਗੜ ਕੇ ਆਪਣੇ ਪਤੀ ਨਾਲ ਕਿਰਾਏ ਦੇ ਮਕਾਨ ਵਿੱਚ ਅਲੱਗ ਹੋ ਗਈ ਸੀ। ਰਵੀ ਦਾ ਪਰਿਵਾਰ ਵੀ ਸਾਂਝਾ ਪਰਿਵਾਰ ਸੀ। ਦੋਵਾਂ ਭੈਣਾਂ ਦਾ ਵਿਆਹ ਹੋ ਚੁੱਕਿਆ ਸੀ। ਵੱਡਾ ਭਰਾ ਵਿਜੇ, ਉਹਦੀ ਪਤਨੀ ਸੰਧਿਆ ਤੇ ਉਹਦਾ ਇੱਕ ਮੁੰਡਾ। ਰਵੀ ਦਾ ਵੱਡਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਆ, ਉਹਦੀ ਤਨਖਾਹ ਜ਼ਿਆਦਾ ਨਹੀਂ ਆ। ਉਹ ਨਾ ਮਾਤਰ ਹੀ ਪੈਸੇ ਘਰ ਖਰਚ ਲਈ ਆਪਣੇ ਪਿਤਾ ਨੂੰ ਦਿੰਦਾ ਆ ਤੇ ਰਵੀ ਬਹੁਤ ਮਿਹਨਤ ਕਰਦਾ ਆ ਤੇ ਉਹਦੀ ਪਤਨੀ ਰੀਆ ਵੀ ਪ੍ਰਾਇਮਰੀ ਸਕੂਲ ਵਿੱਚ ਟੀਚਰ ਆ। ਰਵੀ ਦੀ ਪਤਨੀ ਰੀਆ ਮਾਂ ਬਣਨ ਵਾਲੀ ਆ। ਇਸ ਲਈ ਰਵੀ ਚਾਹੁੰਦਾ ਸੀ ਕਿ ਇੱਕ ਗੱਡੀ ਲਈ ਜਾਵੇ ਜਿਹਦੇ ਨਾਲ ਸਾਰਿਆਂ ਨੂੰ ਸੁੱਖ ਹੋ ਜਾਊਗਾ। ਪਰ ਇਸ ਵਾਰ ਵੀ ਉਹਦੇ ਪਿਤਾ ਨੇ ਉਹਦੀ ਮਿਹਨਤ ਤੇ ਪਾਣੀ ਫੇਰ ਦਿੱਤਾ ਸੀ। ਜਦ ਕਿ ਰਵੀ ਦੇ ਪਾਪਾ ਵੀ ਸਰਕਾਰੀ ਨੌਕਰੀ ਤੋਂ ਰਿਟਾਇਰਡ ਹੋਏ ਆ, ਉਹਨਾਂ ਨੂੰ ਪੈਨਸ਼ਨ ਵੀ ਮਿਲਦੀ ਆ, ਪਰ ਫਿਰ ਵੀ ਰਵੀ ਦੀ ਕਮਾਈ ਨਾਲ ਹੀ ਛੋਟੀ ਕੁੜੀ ਦਾ ਵਿਆਹ ਵੀ ਕੀਤਾ ਤੇ ਖੁਦ ਰਵੀ ਦੇ ਪਾਪਾ ਵੀ ਰਵੀ ਦੀ ਕਮਾਈ ਤੇ ਪੂਰਾ ਪੂਰਾ ਹੱਕ ਸਮਝਦੇ ਆ ਤੇ ਨਾਲ ਹੀ ਨਾਲ ਉਹਦੀ ਪਤਨੀ ਰੀਆ ਦੀ ਤਨਖਾਹ ਤੇ ਵੀ ਆਪਣਾ ਹੱਕ ਜਤਾਉਣਾ ਚਾਹੁੰਦੇ ਆ। ਬਹੂ, ਤੂੰ ਆਪਣੀ ਸੱਸ ਨਾਲ ਆਪਣਾ ਸਾਂਝਾ ਖਾਤਾ ਖੁਲਵਾ ਲੈ। ਆਖਿਰ ਤੂੰ ਇਸ ਘਰ ਦੀ ਬਹੂ ਆ, ਸਾਡੇ ਪ੍ਰਤੀ ਤੇਰੇ ਵੀ ਕੁਝ ਫਰਜ਼ ਬਣਦੇ ਆ, ਰਵੀ ਦੇ ਪਾਪਾ ਬੋਲੇ। ਪਾਪਾ ਜੀ, ਮੈਂ ਆਪਣਾ ਫਰਜ਼ ਬਖੂਬੀ ਸਮਝਦੀ ਆਂ, ਤਾਂ ਹੀ ਤਾਂ ਨੌਕਰੀ ਦੇ ਨਾਲ-ਨਾਲ ਘਰ ਦੀਆਂ ਜ਼ਿੰਮੇਵਾਰੀਆਂ ਵੀ ਸੰਭਾਲਦੀ ਆਂ। ਸਕੂਲ ਜਾਣ ਤੋਂ ਪਹਿਲਾਂ ਸਵੇਰੇ ਛੇਤੀ ਉੱਠ ਕੇ ਆਪਣੇ ਹਿੱਸੇ ਦਾ ਕੰਮ ਕਰਦੀ ਆਂ, ਸ਼ਾਮ ਨੂੰ ਫਿਰ ਰਸੋਈ ਦਾ ਕੰਮ ਸਾਂਭਦੀ ਆਂ, ਸਾਰਿਆਂ ਨੂੰ ਇੱਜ਼ਤ ਮਾਣ ਦਿੰਦੀ ਆਂ ਤੇ ਆਪਣੇ ਖਰਚੇ ਮੈਂ ਖੁਦ ਕਰਦੀ ਆਂ। ਜੇ ਘਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਆਰਥਿਕ ਲੋੜ ਪਵੇ ਤਾਂ ਮੈਂ ਉਸ ਵਿੱਚ ਜ਼ਰੂਰਤ ਵਿੱਚ ਵੀ ਸਹਿਯੋਗ ਕਰਦੀ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਮੇਰੀ ਅੱਠ ਦਸ ਹਜ਼ਾਰ ਤਨਖਾਹ ਲਈ ਮੈਨੂੰ ਕਿਸੇ ਨਾਲ ਸਾਂਝਾ ਖਾਤਾ ਰੱਖਣਾ ਚਾਹੀਦਾ ਆ, ਰੀਆ ਨੇ ਆਪਣੇ ਸਹੁਰੇ ਨੂੰ ਸਾਫ਼-ਸਾਫ਼ ਕਹਿ ਦਿੱਤਾ। ਇਹ ਗੱਲ ਰਵੀ ਦੇ ਪਾਪਾ ਨੂੰ ਪਸੰਦ ਨਹੀਂ ਆਈ। ਰੀਆ ਦੀ ਮਾਂ ਨੇ ਰੀਆ ਦੀ ਗੋਦ ਭਰਾਈ ਦੀ ਰਸਮ ਵਿੱਚ ਉਹਨੂੰ ਸੋਨੇ ਦੀਆਂ ਵਾਲੀਆਂ ਤੇ ਚਾਂਦੀ ਦੀਆਂ ਝਾਂਜਰਾਂ ਤੇ ਪੰਜ ਸੂਟ ਦਿੱਤੇ। ਨਾਲ ਉਹਦੀ ਸੱਸ ਨੂੰ ਸੂਟ, ਜਠਾਣੀ ਨੂੰ ਵੀ ਸੂਟ ਦਿੱਤਾ ਤੇ ਆਪਣੇ ਜਵਾਈ ਰਵੀ ਨੂੰ ਇਕੱਤੀ ਸੌ ਰੁਪਏ ਤੇ ਕੁੜਤੇ ਪਜਾਮੇ ਦਾ ਕੱਪੜਾ ਦਿੱਤਾ।
ਸਹੁਰੇ ਤੇ ਜੇਠ ਨੂੰ ਗਿਆਰਾਂ ਗਿਆਰਾਂ ਸੌ ਦਿੱਤੇ। ਉਹਦੇ ਹਿਸਾਬ ਨਾਲ ਇਹ ਵਧੀਆ ਸ਼ਗਨ ਸੀ, ਕਿਉਂਕਿ ਬੱਚਾ ਲੈ ਕੇ ਜਦੋਂ ਰੀਆ ਆਪਣੇ ਪੇਕੇ ਜਾਊਗੀ, ਫਿਰ ਵੀ ਉਹਨਾਂ ਨੂੰ ਸ਼ਗਨ ਵਿੱਚ ਕਾਫੀ ਕੁਝ ਦੇਣਾ ਪੈਣਾ ਸੀ। ਰੀਆ ਦੇ ਪੇਕਿਆਂ ਦੇ ਜਾਂਦਿਆਂ ਹੀ ਉਹਦੀ ਸੱਸ ਜ਼ੋਰ ਨਾਲ ਬੋਲੀ, "ਇਹ ਕੀ ਦੇ ਕੇ ਗਏ ਆ ਤੇਰੇ ਪੇਕੇ? ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਸਾਡਾ ਨੱਕ ਕਟਵਾ ਦਿੱਤਾ। ਉਹ ਤਾਂ ਨਾਨਾ ਨਾਨੀ ਬਣਨ ਵਾਲੇ ਆ, ਕੁਝ ਤਾਂ ਚੱਜ ਦਾ ਦੇ ਕੇ ਜਾਂਦੇ।" "ਮੰਮੀ ਜੀ, ਤੁਹਾਨੂੰ ਤਾਂ ਪਹਿਲਾਂ ਹੀ ਸਾਡੀ ਹੈਸੀਅਤ ਦਾ ਪਤਾ ਸੀ। ਤਿੰਨ ਸਾਲ ਵਿੱਚ ਦੋ ਦੋ ਕੁੜੀਆਂ ਦਾ ਵਿਆਹ ਕੀਤਾ ਆ ਮੇਰੇ ਮਾਂ-ਪਿਓ ਨੇ। ਉਹਨਾਂ ਕੋਲ ਹੁਣ ਕੁਝ ਨਹੀਂ ਬਚਿਆ। ਕਰਜ਼ਾ ਵੀ ਕਾਫੀ ਆ ਉਹਨਾਂ ਦੇ ਸਿਰ ਤੇ। ਪਾਪਾ ਦੀ ਛੋਟੀ ਜਿਹੀ ਦੁਕਾਨ ਆ, ਤਾਂ ਉਹ ਕਿੱਥੋਂ ਇੰਨਾ ਖਰਚਾ ਕਰ ਲੈਂਦੇ? ਫਿਰ ਵੀ ਉਹਨਾਂ ਨੇ ਜੋ ਵੀ ਦਿੱਤਾ ਆ, ਉਹ ਬਹੁਤ ਆ ਮੇਰੇ ਲਈ," ਰੀਆ ਨੇ ਕਿਹਾ। "ਭਾਈ, ਇਹਦੇ ਤੋਂ ਜ਼ਿਆਦਾ ਤਾਂ ਮੈਂ ਆਪਣੀ ਕੁੜੀ ਨੂੰ ਦੇ ਦਿੱਤਾ ਸੀ, ਜਦੋਂ ਉਹਦੀ ਗੋਦ ਭਰਾਈ ਦੀ ਰਸਮ ਸੀ। ਕੁੜੀ ਦੇ ਸਹੁਰੇ ਜੇਠ ਤੱਕ ਨੂੰ ਵੀ ਕਿੰਨਾ ਕੁਝ ਦਿੱਤਾ ਸੀ, ਤੇ ਇੱਥੇ ਤੇਰਾ ਮਾਂ-ਪਿਓ ਤੇਰੇ ਸਹੁਰੇ ਤੇ ਜੇਠ ਨੂੰ ਗਿਆਰਾਂ ਸੌ ਰੁਪਏ ਦਾ ਲਿਫਾਫਾ ਫੜਾ ਕੇ ਚਲੇ ਗਏ। ਘੱਟ ਤੋਂ ਘੱਟ ਪੰਜ ਹਜ਼ਾਰ ਤਾਂ ਦੇਣੇ ਚਾਹੀਦੇ ਸੀ। ਸਾਡੀ ਤਾਂ ਮੱਤ ਹੀ ਮਾਰੀ ਗਈ ਸੀ, ਜਿਹੜਾ ਅਸੀਂ ਤੇਰੇ ਵਰਗੀ ਗਰੀਬ ਘਰ ਦੀ ਕੁੜੀ ਨੂੰ ਵਿਆਹ ਕੇ ਲੈ ਆਏ।" ਰਵੀ ਦੀ ਮਾਂ ਨੇ ਅੱਜ ਬੋਲਣ ਦੀ ਹੱਦ ਪਾਰ ਕਰ ਦਿੱਤੀ ਸੀ। ਸੱਸ ਦੇ ਕੌੜੇ ਬੋਲ ਸੁਣ ਕੇ ਰੀਆ ਦੀ ਰੀਆ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਘਰ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਉਹਨੂੰ ਉਹਦੇ ਪੇਕਿਆਂ ਦੇ ਨਾਂ ਤੇ ਇਸੇ ਤਰ੍ਹਾਂ ਬੇਇੱਜ਼ਤ ਕੀਤਾ ਜਾਂਦਾ। ਆਖਿਰ ਉਹਦੇ ਪੇਕੇ ਉਹਦੇ ਸਹੁਰਿਆਂ ਤੋਂ ਗਰੀਬ ਜੋ ਸੀ। ਰੀਆ ਨੇ ਹਿੰਮਤ ਕਰਕੇ ਕਿਹਾ, "ਮੰਮੀ ਜੀ, ਤੁਸੀਂ ਜੋ ਕੁਝ ਵੀ ਦਿੱਤਾ ਆਪਣੀਆਂ ਕੁੜੀਆਂ ਨੂੰ ਦਿੱਤਾ ਆ, ਉਹ ਆਪਣੇ ਮੁੰਡਿਆਂ ਦੀ ਕਮਾਈ ਦਾ ਦਿੱਤਾ ਆ। ਤੁਹਾਡੇ ਬੇਟੇ ਕਮਾਉਂਦੇ ਆ, ਇਸ ਲਈ ਤੁਸੀਂ ਕੁੜੀਆਂ ਨੂੰ ਵੀ ਖੁੱਲ੍ਹੇ ਹੱਥ ਦੇ ਦਿੰਦੇ ਹੋ। ਪਰ ਮੇਰੇ ਪੇਕੇ ਮੇਰੇ ਪੇਕੇ ਤਾਂ ਬਸ ਮੇਰਾ ਪਾਪਾ ਹੀ ਕਮਾਉਣ ਵਾਲਾ ਆ, ਮੇਰਾ ਕੋਈ ਭਰਾ ਨਹੀਂ ਆ। ਇਸ ਲਈ ਦੇਣ ਲੈਣ ਦੇ ਮਾਮਲੇ 'ਚ ਮੇਰੇ ਪਾਪਾ ਨੂੰ ਤੁਸੀਂ ਆਪਣੇ ਬਰਾਬਰ ਦਾ ਕਰਨ ਨੂੰ ਨਾ ਕਿਹੋ।" ਰਵੀ ਤੇ ਰੀਆ ਆਪਣੇ ਭਵਿੱਖ ਨੂੰ ਸੰਵਾਰਨ ਲਈ ਬਹੁਤ ਮਿਹਨਤ ਕਰਦੇ ਸੀ। ਉੱਥੇ ਹੀ ਦੂਜੇ ਪਾਸੇ ਰਵੀ ਦੇ ਵੱਡੇ ਭਰਾ ਨੂੰ ਆਪਣੀ ਜ਼ਿੰਦਗੀ ਵਧੀਆ ਬਣਾਉਣ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਘਰ ਖਰਚ ਦੇ ਨਾਂ ਤੇ ਆਪਣੇ ਪਿਓ ਨੂੰ ਥੋੜ੍ਹੇ ਜਿਹੇ ਹੀ ਪੈਸੇ ਦਿੰਦਾ ਸੀ। ਉਹ ਬਸ ਦਸ ਪੰਦਰਾਂ ਹਜ਼ਾਰ ਦੀ ਤਨਖਾਹ ਵਾਲੀ ਨੌਕਰੀ ਕਰਦਾ ਸੀ।
ਪਰ ਉਹਨੇ ਵਧੀਆ ਨੌਕਰੀ ਦੀ ਤਲਾਸ਼ ਹੀ ਨਹੀਂ ਕੀਤੀ ਕਦੀ। ਪਰ ਆਪਣੇ ਕੱਪੜੇ ਤੇ ਦੋਸਤਾਂ ਨਾਲ ਬਾਹਰ ਘੁੰਮਣ ਫਿਰਨ ਵਿੱਚ ਆਪਣੀ ਤਨਖਾਹ ਖਰਚ ਕਰ ਲੈਂਦਾ ਸੀ। ਉਹਦੀ ਪਤਨੀ ਵੀ ਇੱਕ ਨੰਬਰ ਦੀ ਕੰਮਚੋਰ ਸੀ। ਉਹ ਪੜ੍ਹੀ ਲਿਖੀ ਸੀ, ਜੇ ਚਾਹੁੰਦੀ ਤਾਂ ਟਿਊਸ਼ਨ ਪੜ੍ਹਾ ਸਕਦੀ ਸੀ ਜਾਂ ਨੌਕਰੀ ਕਰਕੇ ਆਪਣੇ ਪਰਿਵਾਰ ਦੀ ਸਹਾਇਤਾ ਕਰ ਸਕਦੀ ਸੀ, ਪਰ ਉਹਨੂੰ ਵੀ ਆਰਾਮ ਵਾਲੀ ਜ਼ਿੰਦਗੀ ਪਸੰਦ ਸੀ। ਦਰਾਣੀ ਦੇ ਆਉਣ ਤੋਂ ਬਾਅਦ ਤਾਂ ਉਹਦਾ ਕੰਮ ਕਾਫੀ ਹੌਲਾ ਹੋ ਗਿਆ ਸੀ। ਡਿਲੀਵਰੀ ਦਾ ਖਰਚ ਬਚਾਉਣ ਲਈ ਰਵੀ ਦੀ ਮਾਂ ਨੇ ਰੀਆ ਨੂੰ ਉਹਦੇ ਪੇਕੇ ਭੇਜ ਦਿੱਤਾ। ਠੀਕ ਸਮੇਂ ਤੇ ਰੀਆ ਨੇ ਇੱਕ ਸਿਹਤਮੰਦ ਤੇ ਬੜੀ ਹੀ ਪਿਆਰੀ ਬੱਚੀ ਨੂੰ ਜਨਮ ਦਿੱਤਾ। ਇਸ ਵਾਰ ਬੇਟੀ ਹੋਣ ਦੀ ਖੁਸ਼ੀ ਵਿੱਚ ਰਵੀ ਨੇ ਕਿਹਾ, ਪਾਪਾ, ਘਰ ਵਿੱਚ ਲక్ష్ਮੀ ਆਉਣ ਦੀ ਖੁਸ਼ੀ ਵਿੱਚ ਮੈਂ ਆਪਣੇ ਕੁਝ ਦੋਸਤਾਂ ਨੂੰ ਹੋਟਲ 'ਚ ਪਾਰਟੀ ਦੇਣਾ ਚਾਹੁੰਦਾ ਹਾਂ, ਕਿਉਂਕਿ ਘਰ ਵਿੱਚ ਇੰਨੇ ਲੋਕਾਂ ਦਾ ਪ੍ਰੋਗਰਾਮ ਨਹੀਂ ਕਰ ਸਕਦੇ। ਰਵੀ ਨੇ ਕਿਹਾ, ਕੁੜੀ ਹੀ ਤਾਂ ਹੋਈ ਆ, ਇਹਦੇ ਵਿੱਚ ਇੰਨਾ ਖੁਸ਼ ਹੋਣ ਦੀ ਕਿਹੜੀ ਗੱਲ ਆ? ਤੇਰੇ ਭਰਾ ਦੇ ਮੁੰਡਾ ਹੋਇਆ ਸੀ, ਉਦੋਂ ਤਾਂ ਅਸੀਂ ਕੋਈ ਪਾਰਟੀ ਨਹੀਂ ਕੀਤੀ ਸੀ, ਫਿਰ ਹੁਣ ਕਿਉਂ? ਇਸ ਵਾਰ ਉਹਦੀ ਮਾਂ ਨੇ ਕਿਹਾ, ਮਾਂ, ਕੋਈ ਖੁਸ਼ ਹੋਵੇ ਜਾਂ ਨਾ ਹੋਵੇ, ਪਰ ਮੈਂ ਬਹੁਤ ਖੁਸ਼ ਹਾਂ ਆਪਣੀ ਧੀ ਨੂੰ ਪਾ ਕੇ। ਮੇਰੇ ਦੋਸਤ ਮੇਰੇ ਕੋਲੋਂ ਪਾਰਟੀ ਮੰਗ ਰਹੇ ਆ। ਵੀਰ ਨੇ ਮੁੰਡਾ ਹੋਣ ਦੀ ਖੁਸ਼ੀ ਕਿਉਂ ਨਹੀਂ ਮਨਾਈ, ਇਹ ਤਾਂ ਮੈਂ ਨਹੀਂ ਜਾਣਦਾ, ਪਰ ਮੈਂ ਬੇਟੀ ਦਾ ਸਵਾਗਤ ਚੰਗੀ ਤਰ੍ਹਾਂ ਕਰਨਾ ਚਾਹੁੰਦਾ ਹਾਂ, ਪਰ ਇਹਦੇ ਵਿੱਚ ਕਾਫੀ ਖਰਚ ਹੋ ਜਾਊਗਾ, ਉਹਦੇ ਪਾਪਾ ਨੇ ਕਿਹਾ। ਪਾਪਾ, ਕੀ ਮੈਂ ਆਪਣੀ ਕਮਾਈ ਨਾਲ ਆਪਣੀ ਖੁਸ਼ੀ ਲਈ ਇੰਨਾ ਖਰਚ ਵੀ ਨਹੀਂ ਕਰ ਸਕਦਾ? ਰਵੀ ਇੰਨਾ ਕਹਿ ਕੇ ਨਾਰਾਜ਼ ਹੋ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਫਿਰ ਰਵੀ ਨੇ ਹੋਟਲ ਵਿੱਚ ਪਾਰਟੀ ਰੱਖੀ। ਪਰਿਵਾਰ ਤੇ ਦੋਸਤਾਂ ਨੂੰ ਮਿਲਾ ਕੇ ਕਰੀਬ ਸੱਠ ਤੋਂ ਸੱਤਰ ਲੋਕ ਹੋ ਗਏ ਸੀ। ਤੀਹ ਤੋਂ ਪੈਂਤੀ ਹਜ਼ਾਰ ਦਾ ਖਰਚ ਆ ਗਿਆ। ਆਪਣੀ ਖੁਸ਼ੀ ਦੂਜਿਆਂ ਦੇ ਨਾਲ ਵੰਡ ਕੇ ਰਵੀ ਬਹੁਤ ਖੁਸ਼ ਸੀ, ਪਰ ਰਵੀ ਦਾ ਕੁਝ ਨਵਾਂ ਕਰਨਾ ਉਹਦੇ ਮਾਂ-ਪਿਓ ਨੂੰ ਪਸੰਦ ਨਹੀਂ ਆਉਂਦਾ ਸੀ। ਕੁਝ ਸਮੇਂ ਬਾਅਦ ਰਵੀ ਨੇ ਕਾਰ ਖਰੀਦਣ ਦੀ ਗੱਲ ਫਿਰ ਤੋਂ ਘਰ ਕੀਤੀ। ਪਾਪਾ, ਕਾਰ ਖਰੀਦਣਾ ਹੁਣ ਸਾਡੀ ਜ਼ਰੂਰਤ ਬਣ ਚੁੱਕਿਆ ਆ। ਆਪਾਂ ਚੱਲਦੇ ਆਂ ਨਾ ਸ਼ੋਰੂਮ ਕਾਰ ਦਾ ਮਾਡਲ ਵੇਖਣ। ਸਾਡੇ ਬਜਟ ਅਨੁਸਾਰ ਜਿਹੜੀ ਵੀ ਕਾਰ ਠੀਕ ਰਹੂਗੀ, ਉਹ ਫਾਈਨਲ ਕਰ ਲਵਾਂਗੇ, ਰਵੀ ਨੇ ਕਿਹਾ। ਪਰ ਕਾਰ ਖਰੀਦਣ ਨਾਲ ਹਰ ਮਹੀਨੇ ਲੋਨ ਦੀ ਕਿਸ਼ਤ ਭਰਨੀ ਪਊਗੀ, ਪੈਟਰੋਲ ਦਾ ਖਰਚਾ ਵੱਧ ਜਾਊਗਾ ਤੇ ਫਿਰ ਇੰਨਾ ਖਰਚ ਕਿੱਥੋਂ ਹੋਵੇਗਾ? ਸਾਰਿਆਂ ਕੋਲ ਮੋਟਰਸਾਈਕਲ ਤਾਂ ਹੈਗੇ ਆ, ਉਹਦੇ ਨਾਲ ਕੰਮ ਚੱਲ ਰਿਹਾ ਆ, ਰਵੀ ਦੇ ਪਾਪਾ ਬੋਲੇ।
ਪਾਪਾ, ਮੈਂ ਕਮਾ ਹੀ ਕਿਉਂ ਰਿਹਾ ਆ? ਬਸ ਬਚਤ ਕਰਨ ਲਈ ਨਹੀਂ, ਬਲਕਿ ਉਹਨਾਂ ਪੈਸਿਆਂ ਨਾਲ ਆਪਣੀ ਜ਼ਿੰਦਗੀ ਵਧੀਆ ਬਣਾਉਣ ਲਈ। ਪਾਪਾ, ਇੰਨੀ ਕੰਜੂਸੀ ਵੀ ਠੀਕ ਨਹੀਂ ਆ, ਰਵੀ ਨੇ ਕਿਹਾ। ਜਿਵੇਂ ਤੈਨੂੰ ਠੀਕ ਲੱਗੇ, ਹੁਣ ਤੂੰ ਮਨ ਬਣਾ ਹੀ ਲਿਆ ਆ ਤਾਂ ਕੀ ਕਹਿ ਸਕਦੇ ਆ। ਪਰ ਅਸੀਂ ਨਹੀਂ ਜਾਵਾਂਗੇ ਸ਼ੋਰੂਮ ਤੇਰੇ ਨਾਲ, ਆਪਣੀ ਪਤਨੀ ਨੂੰ ਲੈ ਜਾ ਨਾਲ, ਰਵੀ ਦੇ ਪਾਪਾ ਬੋਲੇ। ਸੰਸਕਾਰੀ ਰਵੀ ਫੇਰ ਉਦਾਸ ਹੋ ਗਿਆ। ਇਹਨਾਂ ਗੱਲਾਂ ਨੂੰ ਲੈ ਕੇ ਪਿਓ ਪੁੱਤ ਵਿੱਚ ਤਣਾਅ ਵਧਦਾ ਹੀ ਜਾ ਰਿਹਾ ਸੀ, ਪਰ ਅੱਜ ਵੀ ਰਵੀ ਪੁੱਤ ਹੋਣ ਦੇ ਆਪਣੇ ਪੂਰੇ ਫਰਜ਼ ਨਿਭਾ ਰਿਹਾ ਸੀ। ਰਵੀ ਦੀ ਮਾਂ ਦਾ ਤੀਰਥ ਯਾਤਰਾ ਤੇ ਜਾਣ ਦਾ ਬਹੁਤ ਦਿਲ ਕੀਤਾ। ਰਵੀ ਨੇ ਟਰੈਵਲ ਏਜੰਟ ਨਾਲ ਗੱਲ ਕੀਤੀ ਤੇ ਆਪਣੇ ਮਾਤਾ-ਪਿਤਾ ਦੇ ਜਾਣ ਦੀ ਸਾਰੀ ਵਿਵਸਥਾ ਕਰਵਾ ਦਿੱਤੀ। ਕੁਝ ਸਮੇਂ ਬਾਅਦ ਰੀਆ ਦੇ ਪੇਕਿਆਂ ਤੋਂ ਉਹਦੀ ਮਾਂ ਦਾ ਫੋਨ ਆਉਂਦਾ ਆ। ਰੀਆ, ਤੇਰੇ ਪਾਪਾ ਨੂੰ ਦਿਲ ਦਾ ਦੌਰਾ ਪੈ ਗਿਆ ਆ। ਗਵਾਂਢੀਆਂ ਦੀ ਮਦਦ ਨਾਲ ਉਹਨਾਂ ਨੂੰ ਮੈਂ ਹਸਪਤਾਲ ਵਿੱਚ ਐਡਮਿਟ ਕਰਵਾ ਦਿੱਤਾ ਆ। ਹੋ ਸਕੇ ਤਾਂ ਤੂੰ ਆਪਣੇ ਪਤੀ ਨੂੰ ਨਾਲ ਲੈ ਕੇ ਛੇਤੀ ਤੋਂ ਛੇਤੀ ਆ ਜਾ। ਰਵੀ ਤੇ ਰੀਆ ਛੇ ਘੰਟੇ ਦਾ ਸਫ਼ਰ ਤੈਅ ਕਰਕੇ ਆਪਣੇ ਪਿੰਡ ਪਹੁੰਚਦੇ ਆ। ਰਵੀ ਨੇ ਇੱਕ ਜਵਾਈ ਹੋਣ ਦਾ ਪੂਰਾ ਫਰਜ਼ ਨਿਭਾਇਆ। ਹਸਪਤਾਲ ਦਾ ਸਾਰਾ ਬਿੱਲ ਉਹਦੇ ਉਹਨੇ ਖੁਦ ਭਰਿਆ। ਉਦੋਂ ਹੀ ਉਹਦੇ ਪਾਪਾ ਦਾ ਫੋਨ ਰਵੀ ਨੂੰ ਆ ਗਿਆ। ਰਵੀ, ਤੂੰ ਆਪਣੇ ਅਕਾਊਂਟ ਵਿੱਚੋਂ ਬਿੱਲ ਕਿਉਂ ਭਰਿਆ? ਤੇਰੀ ਸੱਸ ਕੋਲ ਵੀ ਤਾਂ ਕੁਝ ਪੈਸੇ ਹੋਣਗੇ ਹੀ। ਰੀਆ ਦਾ ਚਾਚਾ ਵੀ ਤਾਂ ਉਸੇ ਸ਼ਹਿਰ ਸ਼ਹਿਰ ਵਿੱਚ ਰਹਿੰਦਾ ਆ, ਤਾਂ ਉਹਨਾਂ ਨੂੰ ਕਹਿ ਦਿੰਦਾ ਜਾਂ ਬਹੂ ਨੂੰ ਕਹਿ ਦਿੰਦਾ, ਉਹ ਕਹਿ ਦਿੰਦੀ। ਉਹਦੀ ਛੋਟੀ ਭੈਣ, ਉਹਦਾ ਪਤੀ ਵੀ ਤਾਂ ਆਇਆ ਸੀ, ਉਹ ਪੈਸੇ ਦੇ ਦਿੰਦੇ। ਤੂੰ ਕੋਈ ਬੜਾ ਦਾਨੀ ਆ ਜਿਹੜਾ ਪੈਸੇ ਲੁਟਾਉਂਦਾ ਫਿਰਦਾ ਆ? ਇਹੋ ਜਿਹੇ ਔਖੇ ਵਕਤ ਵਿੱਚ ਆਪਣੇ ਪਿਤਾ ਦੀ ਕੌੜੀ ਗੱਲ ਰਵੀ ਨੂੰ ਬਹੁਤ ਬੁਰੀ ਲੱਗੀ। ਉਹਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਸੀ। ਪਾਪਾ, ਰੀਆ ਦੇ ਪਿਤਾ ਮੇਰੇ ਵੀ ਪਿਤਾ ਸਮਾਨ ਆ। ਮੇਰਾ ਵੀ ਉਹਨਾਂ ਦੇ ਪ੍ਰਤੀ ਕੋਈ ਫਰਜ਼ ਬਣਦਾ ਆ। ਜਿਸ ਤਰ੍ਹਾਂ ਰੀਆ ਤੁਹਾਡੀ ਸੇਵਾ ਕਰਦੀ ਆ, ਉਵੇਂ ਹੀ ਲੋੜ ਪੈਣ ਤੇ ਜੇ ਮੈਂ ਥੋੜ੍ਹੀ ਜਿਹੀ ਮਦਦ ਕਰ ਦਿੱਤੀ ਤਾਂ ਕੀ ਹੋ ਗਿਆ? ਤੇ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਮੇਰੀ ਸੱਸ ਨੇ ਆਪਣੇ ਗਹਿਣੇ ਵੇਚ ਕੇ ਮੇਰੇ ਲੱਖ ਮਨਾ ਕਰਨ ਦੇ ਬਾਵਜੂਦ ਮੈਨੂੰ ਵਾਪਸ ਪੈਸੇ ਕਰ ਦਿੱਤੇ ਆ। ਪਾਪਾ, ਮੈਨੂੰ ਕੁਝ ਫੈਸਲੇ ਆਪਣੇ ਹਿਸਾਬ ਨਾਲ ਲੈਣ ਦੇਵੋ। ਮੈਨੂੰ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਉਣ ਦੇਵੋ। ਹਰ ਵੇਲੇ ਪੈਸਾ ਪੈਸਾ ਨਾ ਕਰਿਆ ਕਰੋ। ਮੈਨੂੰ ਆਪਣੀ ਇੱਛਾ ਨਾਲ ਜ਼ਿੰਦਗੀ ਜਿਉਣ ਦਿਓ।
ਰਵੀ ਨੇ ਕਿਹਾ। ਇਸੇ ਤਰ੍ਹਾਂ ਆਪਣੇ ਪਿਤਾ ਦੇ ਵਿਹਾਰ ਤੋਂ ਤੰਗ ਆ ਕੇ ਰਵੀ ਨੇ ਆਪਣਾ ਸਾਂਝੇ ਖਾਤੇ ਵਿੱਚੋਂ ਆਪਣੇ ਪਿਤਾ ਦਾ ਨਾਮ ਵੀ ਹਟਵਾ ਦਿੱਤਾ। ਉਹ ਅੱਜ ਵੀ ਆਪਣੇ ਮਾਤਾ-ਪਿਤਾ ਦੇ ਪ੍ਰਤੀ ਸਾਰੇ ਫਰਜ਼ ਨਿਭਾਉਂਦਾ ਆ, ਪਰ ਆਪਣਾ ਮਨ ਨੂੰ ਮਾਰ ਕੇ ਨਹੀਂ। ਰਵੀ ਆਪਣੀ ਨਵੀਂ ਕਾਰ ਵੀ ਲੈ ਆਇਆ, ਜਿਹਦਾ ਫਾਇਦਾ ਸਾਰੇ ਪਰਿਵਾਰ ਨੂੰ ਹੋਇਆ ਆ। ਰਵੀ ਆਪਣੇ ਪਿਤਾ ਵਾਂਗ ਕੰਜੂਸ ਨਹੀਂ ਸੀ। ਉਹ ਕਿਸੇ ਨੂੰ ਵੀ ਤਕਲੀਫ ਵਿੱਚ ਵੇਖ ਕੇ ਆਪਣੇ ਪਾਪਾ ਕੋਲੋਂ ਲੁਕ ਛਿਪ ਕੇ ਉਹਦੀ ਮਦਦ ਵੀ ਕਰਦਾ ਸੀ। ਸੋ ਦੋਸਤੋ, ਬਜ਼ੁਰਗਾਂ ਨੂੰ ਚਾਹੀਦਾ ਆ ਕਿ ਆਪਣੀ ਜ਼ਿੰਦਗੀ ਜਿਉਣ ਤੋਂ ਬਾਅਦ ਆਪਣੇ ਬੱਚਿਆਂ ਨੂੰ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣ ਦੀ ਆਜ਼ਾਦੀ ਦੇਣ। ਜੇ ਉਹ ਗਲਤ ਰਾਹ ਤੇ ਜਾ ਰਹੇ ਹੋਣ ਤਾਂ ਉਹਨਾਂ ਨੂੰ ਗਲਤ ਸਹੀ ਜ਼ਰੂਰ ਦੱਸਣ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਹੱਦ ਤੋਂ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਹਰ ਵਕਤ ਬੇਟਾ ਬਹੂ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ। ਪਰਿਵਾਰ ਵਿੱਚ ਤਾਲਮੇਲ, ਏਕਤਾ ਬਣਾਉਣ ਲਈ ਘਰ ਦੇ ਵੱਡਿਆਂ ਦਾ ਵੀ ਬਹੁਤ ਯੋਗਦਾਨ ਹੁੰਦਾ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।